ਉੱਥੇ ਜਿਹੜੇ ਪਲਾਟਸ ਨੇ ਉਹ 300 ਤੇ 600 ਗਜ ਦੇ ਹੀ ਨੇ। ਉਹ ਸਾਡੇ ਲਈ ਪੂਰੇ ਨਹੀਂ ਪੈਣੇ ਤੇ ਬਾਕੀਆਂ ਨੂੰ ਕੀ ਹੋਏਗਾ? ਉਹਦੀ ਅਸੀਂ ਸਾਲ ਦੇ ਵਿੱਚ ਹਰ ਸਾਲ ਦੋ ਵਾਰੀ ਅਸੀਂ ਆਪ ਸਫਾਈ ਕਰਵਾਉਂਦੇ ਹਾਂ ਆਪਣੇ ਪੈਸੇ ਦੇ ਕੇ।
ਡੰਗਰ ਵੇਚਣ ਤੇ ਮਜਬੂਰ ਨਾ ਕੀਤਾ ਜਾਵੇ।
ਉੱਥੋਂ ਦੇ ਇਲਾਕੇ ਦਾ ਵੀ ਮੌਕਾ ਵੇਖੇ, ਕਾਗਜ਼ਾਂ ਦੇ ਵਿੱਚ ਉੱਥੇ ਉਹਨਾਂ ਨੇ ਸਭ ਕੁਝ ਬਣਾਇਆ ਹੈ, ਜੋ ਕਿ ਕੁਝ ਹੈ ਨਹੀਂ ਜੀ ਉੱਥੇ।
ਮੇਰਾ ਨਾਮ ਗਗਨ ਹੈ ਜੀ, ਮੈਂ ਭਗਤਾਂਵਾਲਾ ਡੇਅਰੀ ਐਸੋਸੀਏਸ਼ਨ ਦਾ ਇੱਕ ਮੈਂਬਰ ਹਾਂ। ਮਸਲਾ ਹੈ ਜੀ, ਸਰਕਾਰ ਮਾਨਯੋਗ ਹਾਈ ਕੋਰਟ ਵੱਲੋਂ ਹੁਕਮ ਹੋਏ ਨੇ ਜੀ ਕਿ ਸ਼ਹਿਰ ਦੇ ਵਿੱਚ ਜਿੰਨੀਆਂ ਡੇਅਰੀਆਂ ਨੇ ਉਹਨਾਂ ਨੂੰ ਇੱਕ ਕੰਪਲੈਕਸ ਦੇ ਵਿੱਚ ਸ਼ਿਫਟ ਕੀਤਾ ਜਾਵੇ। ਤੇ ਮਸਲਾ ਇਹ ਹੈ ਕਿ ਪਲਾਟਸ ਉੱਥੇ ਸਿਰਫ 106 ਨੇ, ਤੇ ਇੰਨੀਆਂ ਨੂੰ ਸ਼ਿਫਟਿੰਗ ਕਰਨਾ ਜਾਂ ਕੁਝ ਵੀ ਉਹ ਪੋਸੀਬਲ ਨਹੀਂ ਹੈਗਾ।
ਕਿੰਨੀਆਂ ਡੇਅਰੀਆਂ ਹੈਗੀਆਂ?
ਜੇ ਅਸੀਂ ਆਪਣੇ ਕੰਪਲੈਕਸ ਦੀ ਗੱਲ ਕਰੀਏ ਤੇ ਇੱਥੇ 50 ਡੇਅਰੀਆਂ ਨੇ।
ਤੇ ਟੋਟਲ ਕਿੰਨੀਆਂ ਨੇ?
ਟੋਟਲ ਜੋ ਡੇਅਰੀਜ਼ ਇਸ ਨਾਲ ਪ੍ਰਭਾਵਿਤ ਹੋ ਰਹੀਆਂ ਉਹ 368 ਨੇ ਉਹਨਾਂ ਦੇ ਆਂਕੜਿਆਂ ਦੇ ਹਿਸਾਬ ਨਾਲ।
ਤੇ ਪਲਾਟ?
ਪਲਾਟ ਉੱਥੇ ਸਾਰੇ 106 ਨੇ। ਤੇ ਇੱਥੇ ਜੇ ਅਸੀਂ ਡੇਅਰੀ ਦੀ ਗੱਲ ਕਰੀਏ ਤੇ ਸਾਨੂੰ ਇੱਕ ਇੱਕ ਡੇਅਰੀ ਮਾਲਕ ਨੂੰ ਘੱਟੋ ਘੱਟ ਉੱਥੇ 1000 ਤੋਂ 1500 ਗਜ ਜਗ੍ਹਾ ਚਾਹੀਦੀ ਹੈ। ਉੱਥੇ ਜਿਹੜੇ ਪਲਾਟਸ ਨੇ ਉਹ 300 ਤੇ 600 ਗਜ ਦੇ ਹੀ ਨੇ। ਉਹ ਸਾਡੇ ਲਈ ਪੂਰੇ ਨਹੀਂ ਪੈਣੇ ਤੇ ਬਾਕੀਆਂ ਨੂੰ ਕੀ ਹੋਏਗਾ? ਤੇ ਸਾਡੀਆਂ ਮੱਝਾਂ ਜਿਹੜੀਆਂ ਉਹ ਹਾਰ ਕੇ ਉਹ ਸਲੋਟਰ ਹਾਊਸਿਸ ਦੇ ਵਿੱਚ ਜਾ ਰਹੀਆਂ ਨੇ, ਜੋ ਕਿ ਇੱਕ ਹੱਤਿਆ ਹੋ ਰਹੀ ਹੈ। ਤੇ ਅਸੀਂ ਮਜਬੂਰ ਹੋ ਰਹੇ ਹਾਂ ਇਸ ਗੱਲ ਦੇ ਉੱਤੇ ਕਿ ਇਹਨਾਂ ਨੂੰ ਭੇਜਿਆ ਜਾਵੇ।
ਤੇ ਕੀ ਦਿੱਕਤ? ਉਹ ਕਹਿੰਦੇ ਗੰਦਗੀ ਬੜੀ ਪਾਉਂਦੇ ਤੁਸੀਂ, ਉਹ ਜੋ ਕਹਿ ਰਹੇ ਆ ਹਾਈ ਕੋਰਟ।
ਜਿੱਥੋਂ ਤੱਕ ਗੰਦਗੀ ਦੀ ਗੱਲ ਹੈ ਜੀ, ਸਾਡੇ ਕੋਲ ਬਿਲਸ ਪਏ ਨੇ, ਠੀਕ ਹੈ ਨਾ, ਤੇ ਕਿਸੇ ਸੀਵਰ 'ਚ ਸਾਡਾ ਕੋਈ ਗੋਹਾ ਜਾਂਦਾ, ਠੀਕ ਹੈ। ਇੱਕ ਅਸੀਂ ਜਿਹੜੇ ਬਰਸਾਤੀ ਨਾਲੇ ਦੇ ਵਿੱਚ ਅਸੀਂ ਆਪਣਾ ਗੰਦਾ ਪਾਣੀ ਰੋੜ੍ਹਦੇ ਹਾਂ, ਉਹਦੀ ਅਸੀਂ ਸਾਲ ਦੇ ਵਿੱਚ ਹਰ ਸਾਲ ਦੋ ਵਾਰੀ ਅਸੀਂ ਆਪ ਸਫਾਈ ਕਰਵਾਉਂਦੇ ਹਾਂ ਆਪਣੇ ਪੈਸੇ ਦੇ ਕੇ। ਸਾਡੇ ਕੋਲ ਮੌਜੂਦਾ ਬਿਲਸ ਨੇ ਉਹਦੇ, ਤੇ ਨਾ ਕਿਸੇ ਨੂੰ ਇੱਥੇ ਕੋਈ ਤੰਗੀ ਹੈ।
ਪਰ ਪੁਨਰਵਾਸ ਸਰਕਾਰ ਨਹੀਂ ਕਰ ਰਹੀ?
ਪੁਨਰਵਾਸ ਸਰਕਾਰ ਕਰ ਰਹੀ ਹੈ ਤੇ ਪੁਨਰਵਾਸ ਜੋ ਲਾਅ ਆਫ ਰੀਹੈਬਿਲਿਟੇਸ਼ਨ ਕਹਿੰਦਾ ਉਸ ਹਿਸਾਬ ਨਾਲ ਕਰਨ। ਸਾਨੂੰ ਹਾਇਰ ਪਰਚੇਜ਼ ਦੇ ਉੱਤੇ ਸ਼ੈੱਡਸ ਵਗੈਰਾ ਜਿਸ ਤਰ੍ਹਾਂ ਲੁਧਿਆਣੇ ਦੇ ਵਿੱਚ ਬਣਾ ਕੇ ਦਿੱਤੇ ਗਏ ਨੇ, ਉਸ ਤਰ੍ਹਾਂ ਸਾਨੂੰ ਅਲਾਟਮੈਂਟ ਕਰਕੇ ਹਾਇਰ ਪਰਚੇਜ਼ ਦੇ ਉੱਤੇ ਸਾਨੂੰ ਸ਼ੈੱਡ ਬਣਾ ਕੇ ਦਿੱਤੇ ਜਾਣ। ਅਸੀਂ ਮਾਨਯੋਗ ਹਾਈ ਕੋਰਟ ਦਾ ਸਤਿਕਾਰ ਕਰਦੇ ਹਾਂ, ਅਸੀਂ ਸਰਕਾਰ ਦਾ ਵੀ ਸਤਿਕਾਰ ਕਰਦੇ ਹਾਂ ਕਿ ਚਲੋ ਉਹ ਸਾਡੇ ਸ਼ਹਿਰ ਬਾਰੇ ਕੁਝ ਸੋਚ ਰਹੇ ਨੇ, ਪਰ ਕਿਸੇ ਤਰੀਕੇ ਨਾਲ ਸੋਚਣ।
ਕਿੱਥੇ ਭੇਜਿਆ ਜਾ ਰਿਹਾ ਤੁਹਾਨੂੰ?
ਸਾਨੂੰ ਫਤਾਹਪੁਰ ਡੇਅਰੀ ਕੰਪਲੈਕਸ ਦੇ ਵਿੱਚ ਭੇਜਿਆ ਜਾ ਰਿਹਾ ਜੀ।
ਉਹ ਕੀ ਰਿਹਾਇਸ਼ੀ ਇਲਾਕਾ ਹੈ?
ਉਹ 2031 ਦੀ ਟਾਊਨ ਪਲੈਨਿੰਗ ਜੋ ਇਹਨਾਂ ਦੇ ਹਿਸਾਬ ਨਾਲ ਉਹ ਇੱਕ ਰੈਜ਼ੀਡੈਂਸ਼ੀਅਲ ਏਰੀਆ ਜੀ, ਤੇ ਜਿਹੜਾ ਸਾਡਾ ਏਰੀਆ ਉਹ ਇੰਡਸਟਰੀਅਲ ਏਰੀਆ ਜੀ। ਤੇ ਉੱਥੇ ਤੁਸੀਂ ਫਤਾਹਪੁਰ ਡੇਅਰੀ ਕੰਪਲੈਕਸ ਦੇ ਵਿੱਚ ਜਾਓਗੇ, ਉਹਦੀ ਜਿਹੜੀ ਕੰਪਲੈਕਸ ਦੀ ਕੰਧ ਆ, ਉੱਥੋਂ ਤੱਕ ਤੇ ਕਲੋਨੀਜ਼ ਆ ਚੁੱਕੀਆਂ ਨੇ। ਤੇ ਕੱਲ੍ਹ ਨੂੰ ਕੀ ਗਾਰੰਟੀ ਹੈ ਕਿ ਜੇ ਕੱਲ੍ਹ ਨੂੰ ਉੱਥੋਂ ਵੀ ਸਾਨੂੰ ਅੱਗੇ ਸ਼ਿਫਟ ਕਰਨ ਲਈ ਕਹਿਣ ਤੇ ਅਸੀਂ ਕੀ ਕਰਾਂਗੇ?
ਸਰਕਾਰ ਨੂੰ ਅਪੀਲ ਹੈ ਵੀ ਸਾਨੂੰ ਇੱਥੇ ਵਸਣ ਦਿੱਤਾ ਜਾਵੇ। ਸਾਡੀਆਂ ਦੋ ਪੀੜ੍ਹੀਆਂ ਲੰਘ ਗਈਆਂ ਤੇ ਅਜੇ ਤੱਕ ਸਾਡਾ ਮੁਕੰਮਲ ਡੇਅਰੀ ਫਾਰਮ ਪੂਰੀ ਤਰ੍ਹਾਂ ਤਿਆਰ ਨਹੀਂ ਹੋਇਆ। ਅਸੀਂ ਸ਼ਹਿਰ ਚੋਂ ਨਿਕਲ ਕੇ ਮਸਾਂ ਹੀ ਆਪਣਾ ਵਸੇਬਾ ਕੀਤਾ ਤੇ ਸਾਨੂੰ ਫੇਰ ਇੱਥੋਂ ਚੁੱਕਿਆ ਜਾ ਰਿਹਾ।
ਸਾਡੀ ਸਰਕਾਰ ਨੂੰ ਵੀ ਰਿਕੁਐਸਟ ਆ ਵੀ ਸਾਡੀਆਂ ਆਣ ਕੇ ਮੁਸ਼ਕਲਾਂ ਸੁਣੀਆਂ ਜਾਣ ਤੇ ਸਾਨੂੰ ਸ਼ੈੱਡ ਬਣਾ ਕੇ ਦਿੱਤੇ ਜਾਣ ਉੱਥੇ।
ਤੇ ਉੱਥੇ ਫੋਨ ਵੀ ਨਹੀਂ ਚੱਲਦੇ?
ਵੇਖੋ ਜੀ, ਅਸੀਂ ਉੱਥੇ ਗਏ ਨਹੀਂ, ਸੁਣਿਆ ਹੀ ਆ ਵੀ ਜੇਲ੍ਹ ਦਾ ਕਰਕੇ ਉੱਥੇ ਫੋਨ ਬਿਲਕੁਲ ਨਹੀਂ ਚੱਲਦੇ। ਜੇ ਅਸੀਂ ਕਿਸੇ ਨੂੰ ਫੋਨ ਕਰਨਾ ਹੋਵੇ ਤਾਂ WhatsApp ਤੋਂ ਹੀ ਕਾਲ ਕਰਨੀ ਪਊਗੀ।
ਤੇ ਫਿਰ ਕਿੰਨੀ ਕੁ ਕੀ ਮੰਗ ਕਰਦੇ ਹੋ ਲੋਕਾਂ ਕੋਲੋਂ, ਸਰਕਾਰ ਕੋਲੋਂ?
ਅਸੀਂ ਕਹਿੰਦੇ ਆ ਵੀ ਸਾਨੂੰ ਉੱਥੇ ਵਸਾਇਆ ਜਾਵੇ, ਇੱਥੋਂ ਉਜਾੜ ਕੇ ਉੱਥੇ ਵਸਾਇਆ ਜਾਵੇ।
ਪਰ ਸਰਕਾਰ ਕੰਮ ਨਹੀਂ ਕਰ ਰਹੀ?
ਨਹੀਂ ਕਰ ਰਹੀ।
ਠੀਕ।
50-60 ਸਾਲ ਤੋਂ ਡੇਅਰੀ ਦਾ ਕੰਮ ਕਰ ਰਹੇ ਆ ਔਰ ਬੜੇ ਚੰਗੇ ਢੰਗ ਨਾਲ ਕਰ ਰਹੇ ਆ। ਕੋਈ ਸਾਡੀ ਸ਼ਿਕਾਇਤ ਕਿਸੇ ਵੀ ਤਰ੍ਹਾਂ ਦੀ ਹੋਵੇ ਕਾਰਪੋਰੇਸ਼ਨ ਨੂੰ, ਤੇ ਅਸੀਂ ਉਹ ਸਿਰ ਮੱਥੇ ਤੇ ਮੰਨਣ ਨੂੰ ਤਿਆਰ ਆ ਵੀ ਸਾਡੀ ਸ਼ਿਕਾਇਤ ਕੀਤੀ। ਜੇ ਕੋਈ ਹੋਵੇ, ਗਾਂਹ ਵੀ ਹੋਵੇ, ਤੇ ਸਾਨੂੰ ਦੱਸ ਦਿੱਤਾ ਜਾਵੇ, ਅਸੀਂ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਕਿੰਨੇ ਪਰਿਵਾਰ ਜੁੜੇ ਤੁਹਾਡੇ ਨਾਲ?
ਸਾਡੇ ਨਾਲ ਇੱਕ ਡੇਅਰੀ ਨਾਲ 10 ਪਰਿਵਾਰ ਜੁੜੇ ਆ ਜੀ, ਤੇ ਇੱਥੇ 45 ਡੇਅਰੀਆਂ ਨੇ। ਉਹ 45 ਡੇਅਰੀਆਂ ਨਾਲ ਸਮਝੋ ਕਿ ਕਿੰਨੇ ਪਰਿਵਾਰ, 500 ਪਰਿਵਾਰ ਹੋ ਗਿਆ ਔਰ 368 ਡੇਅਰੀਆਂ ਨੇ। 368 ਡੇਅਰੀਆਂ ਨਾਲ ਤੁਸੀਂ 10-10 ਪਰਿਵਾਰ ਲਾਓ ਤੇ ਕਿੰਨੇ ਪਰਿਵਾਰ ਬਣ ਜਾਂਦੇ ਆ। ਫਿਰ ਹੋਰ ਨਾਲ ਪਿੰਡਾਂ ਦੇ ਪੱਠਿਆਂ ਵਾਲੇ ਕੋਈ ਕਈ ਕੁਛ। ਔਰ ਸਾਨੂੰ ਡੰਗਰ ਵੇਚਣ ਤੇ ਮਜਬੂਰ ਨਾ ਕੀਤਾ ਜਾਵੇ, ਸਾਨੂੰ ਵਸੇਬਾ ਕਰਨ ਦੀ ਦਿੱਤੀ ਜਾਵੇ ਇਜਾਜ਼ਤ।
ਅੱਛਾ, ਦੁੱਧ ਤੇ ਪਹਿਲਾਂ ਹੀ ਘੱਟ ਆ ਜੀ।
ਹਾਂਜੀ, ਦੁੱਧ ਤੇ ਪਹਿਲੇ ਹੀ ਘੱਟ ਆ ਤੇ ਲੋਕੀ ਸਾਡੇ ਕੋਲੋਂ ਅਸਲੀ ਦੁੱਧ ਲੈ ਕੇ ਜਾਂਦੇ ਆ, ਅਸੀਂ ਅਸਲੀ ਦੁੱਧ ਦਿੰਦੇ ਆ। ਕਿਸੇ ਆਉਣ ਵਾਲੇ ਗਾਹਕਾਂ ਨੂੰ ਪੁੱਛ ਲਿਆ ਜਾਵੇ ਵੀ ਤੁਹਾਨੂੰ ਦੁੱਧ ਸਹੀ ਮਿਲਦਾ ਵਾ।
ਤੇ ਜੇ ਤੁਹਾਡਾ ਨਹੀਂ ਰੀਹੈਬਿਲਿਟੇਟ, ਫਿਰ ਕੀ ਕਰੋਗੇ?
ਫਿਰ ਜਾਵਾਂਗੇ ਜੀ, ਅਸੀਂ ਡੰਗਰ ਵੇਚਾਂਗੇ ਜਾਂ ਜਾਵਾਂਗੇ ਉੱਥੇ, ਹੋਰ ਕੀ ਕਰਾਂਗੇ।
ਸਰਕਾਰ ਕੋਈ ਸਹਿਯੋਗ ਕਰ ਰਹੀ ਤੁਹਾਡਾ?
ਨਹੀਂ, ਕੋਈ ਸਹਿਯੋਗ ਨਹੀਂ ਦੇ ਰਿਹਾ ਜੀ।
ਇਹ ਕਿ ਨਹੀਂ ਕਰੀ, ਮੇਰਾ ਸਵਾਲ ਹੈ।
ਸਰ, ਫਿਲਹਾਲ ਦੀ ਕੰਡੀਸ਼ਨ ਦੇ ਅਕੋਰਡਿੰਗ ਤੇ ਸਾਨੂੰ ਕੋਈ ਨਹੀਂ ਸਹੀ ਲੱਗ ਰਿਹਾ ਜੀ।
ਕੀ ਕਹਿ ਰਹੀ ਸਰਕਾਰ, ਕੀ ਕਹਿ ਰਹੀ ਤੇ ਤੁਹਾਡਾ ਕੀ ਤਰਕ ਹੈ?
ਸਰਕਾਰ ਇਹੀ ਕਹਿ ਰਹੀ ਹੈ ਕਿ ਜਿੱਥੇ ਤੁਹਾਨੂੰ ਮੌਜੂਦਾ ਕੰਪਲੈਕਸ ਉਹਨਾਂ ਨੇ ਸਰਕਾਰ ਵੱਲੋਂ ਬਣਾਇਆ ਗਿਆ, ਉੱਥੇ ਜਾਓ। 12,500 ਪ੍ਰਤੀ ਗਜ ਦਾ ਭਾਅ ਰੱਖਿਆ ਗਿਆ ਜੀ। ਇਹ ਕੋਈ ਭਾਅ ਸਹੀ ਨਹੀਂ ਹੈਗਾ ਸਰ, ਫੀਸੀਬਲ ਨਹੀਂ ਹੈਗਾ। ਜੋ ਕਿ ਅੱਜ ਤੋਂ 3 ਜਾਂ 4 ਮਹੀਨੇ ਪਹਿਲੇ ਚੱਲ ਜਾਈਏ, ਉੱਥੇ ਭਾਅ 3500, 4500 ਦੇ ਕੋਲ ਕੋਲ ਹੈਗਾ ਸੀਗਾ। ਸਾਨੂੰ ਪਲਾਟ ਹੁਣ ਜਦੋਂ ਦੇ ਸਾਡੀ ਵਾਰੀ ਆਈ ਹੈ ਤੇ ਉੱਥੇ 12,500 ਰੁਪਇਆ ਭਾਅ ਉਹਨਾਂ ਨੇ ਰੱਖਿਆ ਜੀ।
ਤੇ ਸਰਕਾਰ ਦਾ ਕੋਈ ਅਧਿਕਾਰੀ ਜਾਂ ਲੀਡਰ ਆਇਆ ਤੁਹਾਡੇ ਕੋਲ?
ਹਾਂਜੀ ਸਰ, ਉਹਨਾਂ ਦੇ ਸੰਬੰਧਿਤ ਅਫਸਰ ਸਾਨੂੰ ਨੋਟਿਸ ਦੇਣ ਆਏ ਸੀਗੇ।
ਤੇ ਹੁਣ ਤੁਸੀਂ ਕੀ ਕੀਤਾ, ਕੀ ਕਰੋਗੇ ਜੇ ਨਹੀਂ ਤੁਹਾਡੀ ਮੰਗਾਂ ਮੰਨੀਆਂ ਗਈਆਂ?
ਸਰ ਜੀ, ਅਸੀਂ ਸਰਕਾਰ ਨਾਲ ਹਮੇਸ਼ਾ ਹੀ ਸਹਿਮਤ ਹਾਂ। ਸਰਕਾਰ ਹਮੇਸ਼ਾ ਹੀ ਵਧੀਆ ਹੀ ਫੈਸਲੇ ਲਿੱਤੇ, ਇਹ 'ਚ ਵੀ ਕੋਈ ਵਧੀਆ ਹੀ ਫੈਸਲਾ ਲਿਆ ਹੋਊਗਾ। ਪਰ ਸਰਕਾਰ ਨੂੰ ਇੱਕ ਅਪੀਲ ਆ ਸਾਡੀ ਛੋਟੀ ਜੀ ਕਿ ਇੱਕ ਵਾਰੀ ਆ ਕੇ ਸਾਡੇ ਇਲਾਕੇ ਦਾ ਵੀ ਮੌਕਾ ਵੇਖੇ ਤੇ ਇੱਕ ਉਥੋਂ ਦੇ ਇਲਾਕੇ ਦਾ ਵੀ ਮੌਕਾ ਵੇਖੇ। ਕਾਗਜ਼ਾਂ ਦੇ ਵਿੱਚ ਉੱਥੇ ਉਹਨਾਂ ਨੇ ਸਭ ਕੁਝ ਬਣਾਇਆ ਹੈ, ਜੋ ਕਿ ਕੁਝ ਹੈ ਨਹੀਂ ਜੇ ਉੱਥੇ। ਨਾ ਸੜਕਾਂ ਜੇ, ਨਾ ਪ੍ਰੋਪਰ ਡਰੇਨੇਜ ਸਿਸਟਮ ਜੇ, ਸਟਰੀਟ ਲਾਈਟ ਹੈ ਨਹੀਂ ਜੇ।
ਤੇ ਫੋਨ ਵੀ ਨਹੀਂ ਚੱਲਦੇ ਉੱਥੇ ਜੀ?
ਸਰ, ਟਾਵਰ ਦੀ ਪ੍ਰੋਬਲਮ ਤੇ ਉੱਥੇ ਜਾ ਕੇ ਪਤਾ ਲੱਗ ਸਕਦੀ ਹੈ ਜੀ।